ਇਸ ਵਾਰ ਉਹਨਾਂ ਨੇ ਵੇਖਿਆ ਕਿ ਕੱਲੀ ਮਾਤਾ ਜੀ ਬੈਠੇ ਨੇ ਘਰੇ ਤੇ ਜਦੋਂ ਮਾਤਾ ਜੀ ਨੇ ਕਿਤੇ ਰੋਲਾ ਪਾਉਣ ਦੀ ਕੋਸ਼ਿਸ਼ ਕੀਤੀ ਉਹ ਜਾਨ ਨੂੰ ਪਛਾਣਿਆ ਆਊਗਾ ਤੇ ਉਹਨਾਂ ਨੇ ਜੇ ਉਹਨਾਂ ਨੂੰ ਮੈਂ ਕਿ ਡੈੱਡ ਕਰ ਦਿੱਤਾ ਜੋ ਵੀ ਮੇਰੇ ਘਰੋਂ ਗਿਆ ਵਾ ਪੈਸਾ ਤੇਲਾ ਕਿਉਂਕਿ ਦੇਖੋ ਜੀ ਮਾਂ ਤਾਂ ਮੇਰੀ ਚੱਲ ਉਹ ਤਾਂ ਆ ਨਹੀਂ ਸਕਦੇ ਜਿਹੜਾ ਨੇ ਇਹ ਘਟਨਾ ਵਾਪਰੀ ਆ ਜੋ ਮੇਰੇ ਘਰ ਵਿੱਚ ਆ ਜਲਦ ਦਲਦ ਜਿਹੜੇ ਵੀ ਚੋਰ ਨੇ ਜਿੱਦ ਜਲਦ ਉਹਨਾਂ ਨੂੰ ਫੜਿਆ ਜਾਵੇ ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਹੈ ਕੀ ਨਾਮ ਆ ਤੁਹਾਡਾ ਤੇ ਕੀ ਘਟਨਾ ਪਈ ਮੇਰਾ ਨਾਮ ਜੈ ਸੁਖਵਿੰਦਰ ਸਿੰਘ ਹੈ ਜੀ ਤੇ ਉਮਰ ਮੇਰੀ 28 ਸਾਲ ਹੈ ਜੀ ਤੇ ਮੇਰੇ ਮਾਤਾ ਜੀ ਦਾ ਨਾਮ ਰਣਜੀਤ ਕੋਰ ਹੈ ਤੇ ਸਵੇਰੇ 8:30 ਵਜੇ ਜੇ ਮੈਂ ਘਰੋਂ ਗਿਆ ਹਾਂ ਤੇ ਅੱਜ 8:30 ਵਜੇ ਤੋਂ ਲੈ ਕੇ 11:30 ਵਜੇ ਤੱਕ ਮੇਰੀ ਮਾਤਾ ਜੀ ਨਾਲ ਗੱਲ ਹੁੰਦੀ ਰਹੀ ਹੈ ਤੇ ਉਸ ਤੋਂ ਬਾਅਦ ਜਦੋਂ ਮੈਂ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੇ ਨਹੀਂ ਚੁੱਕਿਆਗਾ ਕਿ ਜਦੋਂ ਮੈਂ 12:55 ਵਜੇ ਪਰਚਾਇਆ ਹਾਂ ਤੇ ਜਿੰਦਾ ਹੈ ਨਹੀਂ ਸੀਗਾ ਕੱਲੀ ਕੁੰਡੀ ਲੱਗੀ ਹੋਈ ਸੀਗੀ ਤੇ ਜਦੋਂ ਅੰਦਰ ਜਾ ਕੇ ਵੇਖਿਆ ਤੇ ਚੋਰਾਂ ਨੇ ਵਾਰਦਾਤ ਕੀਤੀ ਸੀਗੇ ਸਾਰੇ ਕੱਪੜੇ ਖੁੱਪੜੇ ਖਿਲਰੇ ਹੋਏ ਸੀਗੇ ਤੇ ਜੋ ਵੀ ਮਾਤਾ ਜੀ ਦੇ ਪੈਸੇ ਪੋਸੇ ਸਾਰਾ ਕੁਝ ਲੈ ਕੇ ਚਲੇ ਗਏ ਨੇ ਕੋਈ ਪਤਾ ਨਹੀਂ ਲੱਗਾ ਕਿ ਕਿੰਨੇ ਜਾਣੇ ਸੀਗੇ ਜਿਹੜੇ ਚੋਰ ਇਸ ਦੇ ਬਾਰੇ ਨਹੀਂ ਪਤਾ ਲੱਗਾ ਜੀ ਕਿੰਨੇ ਜਾਣੇ ਕਿੰਨੇ ਨਹੀਂ ਜਾਏ ਤੇ ਜਦੋਂ ਮੈਂ ਦੇਖਿਆ ਸੀਗਾ ਤੇ ਉਹਨਾਂ ਦੇ ਗੱਲ ਦੇ ਵਿੱਚ ਪਰਨਾ ਪਾਇਆ ਤੇ ਜਿਹੜਾ ਮੈਂ ਕੱਲ ਬੰਨਿਆ ਸੀਗਾ ਤੇ ਉਸ ਪਰਨੇ ਦੇ ਨਾਲ ਉਹਨਾਂ ਨੂੰ ਗੱਲ ਘੁੱਟ ਕੇ ਮਾਰਿਆ ਗਿਆ ਜੀ ਤੇ ਕਰੋ ਕਰੋ ਕੀ ਕੀ ਲੈ ਕੇ ਗਏ ਕਰੋ ਆਪਣੇ ਸਾਰਾ ਕੋਸਤਾ ਘਰੇ ਰਿਹਾ ਮੈਂ ਕਿ ਪੈਸੇ ਪੋਸੇ ਲੈ ਕੇ ਗਏ ਨੇ ਤੇ ਮਾਤਾ ਜੀ ਨੂੰ ਕਿੰਨੇ ਪੈਸੇ ਮੈਂ ਕਿ ਪੈਸੇ ਹੋਣਗੇ ਆਪਣੇ 5000 ਰੁਪਏ ਕੋਲ ਸੀਗਾ ਮਾਤਾ ਜੀ ਕੋਈ ਇਸ ਤੋਂ ਇਲਾਵਾ ਤੇ 200 ਰੁਪਏ ਉਹਨਾਂ ਨੇ ਮੈਨੂੰ ਸਵੇਰੇ ਦਿੱਤਾ ਕਿ ਰੋਟੀ ਲਿਆਉਣ ਵਾਸਤੇ ਤੇ ਉਸ ਤੋਂ ਬਾਅਦ ਕੀ ਆ ਤੇ ਜਦੋਂ ਮੈਂ ਪੁੱਛਿਆ ਫੋਨ ਕਰਕੇ ਕਿ ਕੀ ਖਾਣਾ ਕੀ ਨਹੀਂ ਉਸ ਤੋਂ ਬਾਅਦ ਮੇਰੀ ਕੋਈ ਗੱਲ ਨਹੀਂ ਹੋ ਰਹੀ ਨਾ ਮਾਤਾ ਤੁਹਾਡੀ ਇੱਥੇ ਇਕੱਲੀ ਰਹਿੰਦੀ ਸੀ ਹਾਂਜੀ ਇਕੱਲੇ ਰਹਿੰਦੇ ਹੈਂਡੀਕੈਪ ਸੀਗੇ ਮੇਰੀ ਮਾਤਾ ਜੀ ਕੋਈ ਦਿਲਚਸਪ ਕਿਸੇ ਨਾਲ ਰਹਿੰਦੀ ਨਹੀਂ ਨਹੀਂ ਜੀ ਕਿਸੇ ਨਾਲ ਨਹੀਂ ਜੀ ਉਹ ਸੱਟ ਸੁੱਟ ਵੀ ਹੈਗੀ ਸੀ ਸਰੀਰ ਤੇ ਜਦੋਂ ਨਹੀਂ ਨਹੀਂ ਕੋਈ ਕੁਛ ਨਹੀਂ ਜੀ ਬਸ ਗਲਾ ਘੁੱਟ ਕੇ ਮਾਰਿਆ ਜੀ ਉਹਨਾਂ ਨੇ ਘਟਨਾ ਦੁਪਹਿਰ ਦੀ ਹੈ ਹਾਂਜੀ ਦੁਪਹਿਰ ਦੀ ਘਟਨਾ ਹੈ ਜਦੋਂ ਮੈਂ ਘਰੇ ਆਇਆ ਮੈਂ ਆਪਣੇ 12 ਵਜੇ ਕਪਟੇਲ ਜਦੋਂ ਮੈਂ ਦੇਖਿਆ ਜੇ ਤੇ ਉਦੋਂ ਮੈਂ ਕਿ ਕੱਲੀ ਕੁੰਡੀ ਲੱਗੀ ਹੋਈ ਸੀ ਜਦੋਂ ਅੰਦਰ ਜਾ ਕੇ ਵੇਖਿਆ अलमारी ਖੁੱਲੀ ਹੈ ਕੱਪੜੇ ਖਿਲਰੇ ਪਏ ਨੇ ਤੇ ਗਵਾਂਢੀਆਂ ਨੂੰ ਪੁੱਛਿਆ ਕਹਿੰਦੇ ਹਜੂ ਨਹੀਂ ਪਤਾ ਹੈਗਾ ਤੇ ਉਹਨਾਂ ਨੇ ਮੌਕੇ ਦੇ ਬਾਅਦ ਤੇ ਇਹ ਦੱਸਿਆ ਕਿ 11:30 ਵਜੇ ਜੇ ਆਪਣੀ ਬੇਟ ਨੂੰ ਬਾਲ ਲੈ ਕੇ ਸਕੂਲ ਦੇ ਕੋਲ ਗਏ ਸੀਗੇ ਉਦੋਂ ਲੋਕ ਲੱਗਾ ਸੀਗਾ ਕਿ ਜਦੋਂ ਮੈਂ ਆਇਆ ਮੈਂ ਤੇ ਉਦੋਂ ਜੇ ਸਵਾਰਦਾਤ ਹੋ ਚੁੱਕੀ ਸੀ ਮੈਂ ਜੇ ਆਪਣੇ ਖਲਾਸੀਆਂ ਜੀ ਆਈ ਡਬਲਿਊ ਦਫਤਰ ਦੇ ਵਿੱਚ ਹਾਂਜੀ ਇੱਥੇ ਰੇਲਵੇ ਦੇ ਕੁਆਟਰ ਵਿੱਚ ਹਾਂਜੀ ਰੇਲਵੇ ਦੇ ਕੁਆਟਰ ਮੈਂ 2019 ਦਾ ਇੱਥੇ ਰਹਿ ਰਹੇ ਹਾਂ ਜੇ ਇਹ ਲੋਗ ਸਾਡੇ ਚੋਰੀ ਹੋ ਸਕੀ ਤੇ ਉਦੋਂ ਵੀ ਸਮਾਨ ਸਾਰਾ ਲੈ ਗਏ ਸੀਗੇ ਉਸ ਵਾਰ ਕੁਝ ਨਹੀਂ ਹੋਇਆ ਤੇ ਦੂਸਰੀ ਵਾਰ ਦਾ ਤੇ ਹੋਈ ਹੈ ਜਿਸ ਦੇ ਵਕਤ ਕੀ ਪੈਸਾ ਵੀ ਖੋਇਆ ਗਿਆ ਤੇ ਮੇਰੀ ਮਾਤਾ ਜੀ ਨੂੰ ਵੀ ਮਾਰ ਦਿੱਤਾ ਗਿਆ ਘਟਨਾ ਚੋਰੀ ਦੀ ਲੱਗਦੀ ਆ ਜਾਂ ਕੋਈ ਹੋਰ ਲੱਗਦੀ ਨਹੀਂ ਚੋਰੀ ਦੀ ਆ ਜੀ ਕਿਉਂਕਿ ਘਰ ਦੇ ਵਿੱਚ ਜੋ ਵੀ ਸੋਨਾ ਸੀਗਾ ਉਹ ਵੀ ਲੈ ਚੁੱਕੇ ਨੇ ਜੀ ਭਾਜੀ ਫਰੋਇਪੁਰ ਦੇ ਕੀ ਹਾਲਾਤ ਨੇ ਚੋਰੀਆਂ ਨੂੰ ਲੈ ਕੇ ਜੋ ਦੇਖੋ ਜੀ ਇੱਥੇ ਜੇ ਦੇਖਿਆ ਜਾਵੇ ਤੇ ਰਾਹ ਜਾਂਦਿਆਂ ਹਰ ਇੱਕ ਦੇ खो ਜਾਂਦੇ ਨੇ ਕਦੀ ਪੁੰਨ ਖੋਇਆ ਜਾਂਦਾ ਕਿਸੇ ਦੇ ਮੈਂ ਕਿ ਕਾਪਾ ਮਾਰਿਆ ਜਾਂਦਾ ਕਦੀ ਕੋਚਾ ਸਾਡੇ ਪਹਿਲਾਂ ਵੀ ਚੋਰੀ ਹੋ ਚੁੱਕੀ ਪਿਛਲੇ ਸਾਲ ਤੇ ਇਸ ਵਾਰ ਉਹਨਾਂ ਨੇ ਵੇਖਿਆ ਕਿ ਕੱਲੀ ਮਾਤਾ ਜੀ ਬੈਠੇ ਨੇ ਘਰੇ ਕਿ ਜਦੋਂ ਮਾਤਾ ਜੀ ਨੇ ਕਿਤੇ ਰੋਲਾ ਪਾਉਣ ਦੀ ਕੋਸ਼ਿਸ਼ ਕੀਤੀ ਜਾਨੋਂ ਨੂੰ ਪਛਾਣਿਆ ਆਊਗਾ ਤੇ ਉਹਨਾਂ ਨੇ ਜੇ ਉਹਨਾਂ ਨੂੰ ਮੈਂ ਕਿ ਡੈੱਡ ਕਰ ਦਿੱਤਾ ਉਦੋਂ ਜਦੋਂ ਚੋਰੀ ਹੋਈ ਸੀ ਉਦੋਂ ਕੋਈ ਕਾਰਵਾਈ ਹੋਈ ਸੀ ਉਦੋਂ ਕਾਰਵਾਈ ਦਿਖਾਉ ਉਦੋਂ ਕੋਈ ਕਾਰਵਾਈ ਨਹੀਂ ਲਿਖਾ ਕੇ ਆਏ ਸੀਗੇ ਐਫ ਆਈ ਆਰ ਦਰਜ ਕਰਾਏ ਸੀਗੇ ਕੋਈ ਸਬੂਤ ਨਹੀਂ ਮਿਲਿਆ ਉਹ ਤਾਂ ਬਜੀ ਘਰੋਂ ਆਕੇ ਤੁਹਾਡੇ ਚੋਰੀ ਕਰਕੇ ਕਤਲ ਕਰਕੇ ਆ। ਰਾਹ ਗਲੀ ਤਾਂ ਚਲੋ ਹੁੰਦਾ ਹੀ ਸੀਗਾ। ਉਹ ਤਾਂ ਗਰਾਹ ਗਲੀ ਹੁੰਦਾ ਹੁਣ ਤਾਂ ਦੇਖੋ ਜੀ ਇਸ ਟਾਈਮ ਤੇ ਮੈਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਚੋਰੀਆਂ ਕਾਫੀ ਹੁੰਦੀਆਂ ਨੇ। ਸਾਡੇ ਗਵਾਂਡ ਦੇ ਵਿੱਚ ਵੀ ਚੋਰੀ ਹੋ ਚੁੱਕਿਆ ਤੁਸੀਂ ਦੇਖ ਸਕਦੇ ਗੁਆਟਰ ਇਹਨਾਂ ਦੇ ਅਕਬਰ ਜੀ ਆ ਉਹਨਾਂ ਦੇ ਮਕੀ ਚੋਰੀ ਹੋਈ ਆ ਆਰਪੀਐਫ ਦੇ ਵਿੱਚ ਲੱਗੇ ਸੀਗੇ। ਉਹਨਾਂ ਦਾ ਇੱਕ ਮੋਟਰਸਾਈਕਲ ਹੀ ਰਿਹਾ ਵਾ ਬਾਕੀ ਉਹਨਾਂ ਦੀ ਵਰਦੀ ਤੱਕ ਲੈ ਕੇ ਗਏ ਨੇ ਜੀ। ਮੰਗ ਕੀ ਕਰਦੇ ਆ? ਹਾਂਜੀ। ਮੰਗ ਹੈ ਉਹੀ ਆ ਜੀ ਹਾਂ ਵੀ ਕਿ ਹਾਨੂੰ ਮਕੀ ਪੈਸਾ ਚਾਹੀਦਾ ਵਾ ਨਸ਼ੇ ਪੱਤੇ ਵਾਲੇ ਨੇ ਜੀ ਤੇ ਸਹੀ ਮੰਗ ਕਰਦੇ ਮੈਂ ਇਹ ਮੰਗ ਕਰ ਚਾਹਨਾ ਹੈ ਕਿ ਜੋ ਵੀ ਮੇਰੇ ਘਰੋਂ ਗਿਆ ਵਾ ਪੈਸਾ ਤੇਲਾ ਕਿਉਂਕਿ ਦੇਖੋ ਜੀ ਮਾਂ ਤਾਂ ਮੇਰੀ ਚਲ ਗਈ ਉਹ ਤਾਂ ਆ ਨਹੀਂ ਸਕਦੀ ਕਿਉਂਕਿ ਪਿਛਲੇ ਹਲੇ ਪਿਛਲੇ ਮਹੀਨੇ 7 ਤਰੀਕ ਸੱਪੇ ਮੈਨੇ ਮੇਰੇ ਫਾਦਰ ਦੇ ਖਾਤੋਂ ਨੂੰ 16 ਸਾਲ ਹੋਏ ਮੁੱਕਿਆ ਨੂੰ ਤੇ ਉਹਨਾਂ ਤੋਂ ਬਾਅਦ ਅੱਜ ਮੈਂ ਜਦੋਂ ਵੇਖਿਆ ਤੇ ਮੇਰੀ ਮਾਤਾ ਜੀ ਪੂਰੇ ਹੋ ਗਏ ਤੇ ਮੈਂ ਤਾਂ ਪੁਲਿਸ ਦੇ ਅੱਗੇ ਇਹ ਅਰਦਾਸ ਬੇਨਤੀ ਕਰ ਸਕਦਾ ਹਾਂ ਕਿ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ ਕਿ ਜਲਦ ਤੋਂ ਜਲਦ ਜਿਹੜੇ ਵੀ ਜਿਨ੍ਹਾਂ ਨੇ ਇਹ ਘਟਨਾ ਵਾਪਰੀ ਆ ਜੋ ਮੇਰੇ ਘਰ ਵਿੱਚ ਆ ਜਲਦ ਜਲਦ ਜਿਹੜੇ ਵੀ ਚੋਰ ਨੇ ਇਹ ਚਲ ਤੋ ਜੇ ਉਹਨਾਂ ਫੜਿਆ ਜਾਵੇ ਤਾਂ ਉਹਨਾਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਪੁਲਿਸ ਮੁੱਖ ਤੇ ਪਹੁੰਚੀ ਹੋ ਕੀ ਘਟਨਾ ਵਾਪਰੀ ਹੈ? ਅ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਸੁਖਵਿੰਦਰ ਸਿੰਘ ਨਾਮ ਦਾ ਇੱਕ ਲੜਕਾ ਖਲਾਸੀ ਇੱਥੇ ਰੇਲਵੇ 'ਚ। ਉਹਨੇ ਕਿਹਾ ਵੀ ਅੱਜ ਕਰੇ ਮੇਰੀ ਮਾਤਾ ਜੋ ਹੈਂਡੀਕੈਪਟ ਦੋਹਾਂ ਲੱਤਾਂ ਤੋਂ ਵੀ ਮੈਂ ਜਦੋਂ ਘਰੇ ਵਾਪਸ ਆਇਆ ਤੇ ਉਹ ਦਾ ਡੈੱਡ ਬੋਡੀ ਇੱਥੇ ਪਈ ਹੈ। ਅਸੀਂ ਆਏ ਆ ਅਜੇ ਮੌਕਾ ਦੇਖ ਰਹੇ ਹਾਂ ਸਾਰਾ ਸਟੇਟਮੈਂਟ ਵਗੈਰਾ ਅਸੀਂ ਲਿਖ ਰਹੇ ਹਾਂ। ਇਸ ਤੋਂ ਜ਼ਿਆਦਾ ਅਜੇ ਮੈਂ ਕੁਝ ਨਹੀਂ ਦੱਸ ਸਕਦਾ। ਪੱਕੀ ਇਨਵੈਸਟੀਗੇਸ਼ਨ ਦਾ ਪਾਰਟ ਆ ਸਾਡੇ ਫੋਰੈਂਸਿਕ ਸਾਇੰਸ ਵਾਲੇ ਵੀ ਆਏ ਹੋਏ ਆ ਸਾਰਾ ਅਸੀਂ ਉਹ ਚੱਲ ਰਿਹਾ ਚੋਰੀ ਲੱਗਦੀ ਜੀ ਚੋਰੀ ਲੱਗਦੀ ਹੈ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਫਿਲਹਾਲ ਕਿੰਨੀ ਉਮਰ ਕਿੰਨੀ ਹੈ ਅਜੇ ਇਹਨਾਂ ਦੀ ਮਾਤਾ ਦੀ ਉਮਰ 52 ਸਾਲ ਹੋਵੇਗੀ ਇਹ ਦੋਵੇਂ ਮਾਂ-ਪੁੱਤਰੀ ਰਹਿੰਦੇ ਸੀ ਇਸ ਲੜਕੇ ਦਾ ਡਿਵੋਰਸ ਹੋਇਆ ਹੋਇਆ ਪਹਿਲਾਂ ਫਾਦਰ ਦੀ ਦੀ ਡੈਥ ਹੋਈ ਹੈ ਇਹ ਫਾਦਰ ਦੀ ਜਗ੍ਹਾ ਜੋਬ ਤੇ ਲੱਗਾ 2015 ਚ ਘਟਨਾ ਚੋਰੀ ਜੀ ਲੱਗਦੀ ਜਾਂ ਕੋਈ ਨਹੀਂ ਅਜੇ ਕੁਝ ਨਹੀਂ ਲੱਗ ਸਕਦਾ ਇਹ ਅਸੀਂ ਵਕ ਵਕ ਇਨਵੈਸਟੀਗੇਸ਼ਨ ਦਾ ਪਾਰਟ ਆ ਹਰ ਐਂਗਲ ਤੋਂ ਦੇਖ ਰਹੇ ਆ ਅਸੀਂ ਤੁਹਾਰਦੇ ਕਹਿਣ ਮੁਤਾਬਕ ਕਦੋਂ ਕੋਈ ਘਟਨਾ ਹੋਈ ਹੈ ਇਹ ਲੜਕਾ ਬੋਲ ਰਿਹਾ ਵੀ 8:30 ਵਜੇ ਮੈਂ ਸਵੇਰ ਗਿਆ ਬਾਹਰੋਂ ਲੋਕ ਲਾ ਜਾਂਦਾ ਉਹਦੀ ਮਤਨ ਜਦੋਂ ਮੈਂ ਵਾਪਸ ਆਇਆ ਤੇ ਬਹਲਾ ਲੋਕ ਹੈ ਨਹੀਂ ਸੀ ਤੇ ਅੰਦਰ ਦੇਖਿਆ ਜਾ ਕੇ ਇਹ ਕਹਿੰਦਾ ਕਿ 3:00 ਵਜੇ ਦੇ ਕਰੀਬ ਮੈਂ ਜਦੋਂ ਆਇਆ ਇਹ ਘਟਨਾ ਵਾਪਰੀ ਹੈ ਤੁਹਾਨੂੰ ਇਨਫੋਰਮੇਸ਼ਨ ਹੋ ਦਿੱਤੀ ਗਈ ਹੈ ਹਾਂ ਸਾਨੂੰ ਜਦੋਂ ਇਨਫੋਰਮੇਸ਼ਨ ਹੋਸੀ ਉਸ ਲਈ ਆਏ ਨਾਲ ਸਾਡੀ ਸਾਰੀ ਟੀਮ ਆਈ ਹੈ ਅਸੀਂ ਸਾਰੇ ਪਹਿਲਾਂ ਰਿਸਰਚ ਕਰ ਰਹੇ ਹਾਂ